ਹਾਂਜੀ, ਸਤਿ ਸ਼੍ਰੀ ਅਕਾਲ ਭਰਾਵੋ। 1.5 ਸਾਲ ਬਾਅਦ ਨਵੇਂ ਵਿਆਹੇ ਜੋੜੇ ਦਾ ਤਲਾਕ ਹੋ ਜਾਂਦਾ ਬਈ। ਤਲਾਕ ਕਿਹੜੀ ਗੱਲ ਤੋਂ ਹੁੰਦਾ, ਉਹਦੇ ਪਿੱਛੇ ਕਾਰਨ ਕੀ ਹੁੰਦਾ, ਤੁਸੀਂ ਇਹ ਗੱਲ ਸੁਣ ਕੇ ਜਮਾਂ ਹੈਰਾਨ ਹੋ ਜਾਓਗੇ। ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜੂਗੀ, ਤੁਸੀਂ ਜਮਾਂ ਹੈਰਾਨ ਹੋ ਜਾਓਗੇ ਯਾਰ ਵੀ ਆਹ ਗੱਲ ਨੇ ਬੰਦੇ ਦਾ ਘਰ ਪੱਟਤਾ। ਇਹ ਸਟੋਰੀ ਮੁੰਡਾ ਆਪਣੇ ਨਾਲ ਹੀ ਪੜ੍ਹਦਾ ਰਿਹਾ, ਉਸ ਆਪਣੇ ਯਾਰ ਮਿੱਤਰ ਦੀ ਸਟੋਰੀ ਆ ਇਹ। ਉਹ ਕਹਿੰਦਾ ਯਾਰ ਤੂੰ ਸਟੋਰੀ ਪਾਈਂ ਜ਼ਰੂਰ, ਵੀ ਖੌਰੇ ਮੇਰੀ ਗੱਲ ਸੁਣ ਕੇ ਕਿਸੇ ਨੂੰ ਅਕਲ ਆ ਜੇ। ਕੀ ਹੁੰਦਾ ਜੀ, ਨਵਾਂ ਨਵਾਂ ਕਹਿੰਦਾ ਵਿਆਹ ਹੋਇਆ ਹੁੰਦਾ ਹੈ ਤੇ 1.5 ਕੁ ਮਹੀਨੇ ਬਾਅਦ ਕਹਿੰਦਾ ਮੇਰੇ ਸਹੁਰਿਆਂ ਦੀ ਰਿਸ਼ਤੇਦਾਰੀ ਚੋਂ ਕਿਸੇ ਦਾ ਵਿਆਹ ਆ ਜਾਂਦਾ। ਕਹਿੰਦਾ ਮੈਂ ਤੇ ਮੇਰੀ ਘਰ ਵਾਲੀ ਬੜੇ ਖੁਸ਼ੀ-ਖੁਸ਼ੀ ਅਸੀਂ ਉਸ ਵਿਆਹ ਤੇ ਜਾਂਦੇ ਆਂ। ਕਹਿੰਦਾ ਰਾਤ ਨੂੰ ਜਾਗੋ ਦਾ ਪ੍ਰੋਗਰਾਮ ਹੁੰਦਾ ਤੇ ਕਹਿੰਦਾ ਜਿਹੜੀ ਮੇਰੀ ਘਰ ਵਾਲੀ ਆ, ਉਹਦੀ ਭੂਆ ਦੀਆਂ ਕੁੜੀਆਂ ਪਹਿਲਾਂ ਰੀਲਾਂ ਰੂਲਾਂ ਪਾਉਣ ਦੀਆਂ ਸ਼ੌਕੀਨ ਸੀ, ਉਹ ਰੀਲਾਂ ਰੂਲਾਂ ਬਹੁਤ ਪਾਉਂਦੀਆਂ ਸੀ ਕਹਿੰਦਾ ਇੰਸਟਾ ਵਗੈਰਾ ਤੇ। ਕਹਿੰਦਾ ਉਹਨਾਂ ਨੇ ਕੀ ਕਰਿਆ, ਉਹਨਾਂ ਵੱਲ ਦੇਖ ਕੇ ਕਹਿੰਦਾ ਮੇਰੀ ਘਰ ਵਾਲੀ ਨੇ ਇੱਕ ਰੀਲ ਬਣਾ ਲਈ ਤੇ ਰੀਲ ਬਣਾ ਕੇ ਕਹਿੰਦਾ ਉਹਨੇ ਆਪਦੇ ਇੰਸਟਾ ਅਕਾਊਂਟ ਤੇ ਪਾ ਲਈ। ਕਹਿੰਦਾ ਜੀ ਉਹ ਰਾਤ ਨੂੰ ਰੀਲ ਪਾਈ ਤੇ ਉਹ ਦਿਨੇ ਸਵੇਰ ਤੱਕ ਮਿਲੀਅਨ ਟੱਪ ਚੁੱਕੀ ਸੀ। ਕਹਿੰਦਾ ਵੀ ਲੋਕਾਂ ਨੇ ਬਹੁਤ ਦੇਖੀ। ਕਹਿੰਦਾ ਉਸ ਤੋਂ ਬਾਅਦ ਜਦੋਂ ਸਵੇਰੇ ਉਹਨੇ ਰੀਲ ਦੇਖੀ, ਵਾਇਰਲ ਬਹੁਤ ਹੋ ਗਈ। ਕਹਿੰਦਾ ਨਾਲ ਦੀ ਭੂਆ ਦੇ ਕੁੜੀਆਂ ਸੀ, ਉਹ ਕਹਿੰਦੀ ਲੈ ਤੇਰੀ ਰੀਲ ਬਹੁਤ ਚੱਲ ਗਈ, ਤੇਰੀ ਰੀਲ ਬਹੁਤ ਚੱਲ ਗਈ, ਤੂੰ ਰੀਲ ਪਾਇਆ ਕਰ, ਜੇ ਕਰ, ਉਹ ਕਰ। ਕਹਿੰਦਾ ਚਲੋ ਜੀ ਵਿਆਹ 'ਚ ਵੀ ਉਹਨੇ ਇੱਕ ਦੋ ਹੋਰ ਰੀਲਾਂ ਬਣਾਈਆਂ, ਉਹ ਵੀ ਪਾਈਆਂ, ਚਲੋ ਕੋਈ ਗੱਲ ਨਹੀਂ ਸੀ। ਕਹਿੰਦਾ ਉਸ ਤੋਂ ਬਾਅਦ ਅਸੀਂ 2-3 ਦਿਨਾਂ ਬਾਅਦ ਵਿਆਹ ਤੋਂ ਘਰ ਆ ਜਾਂਦੇ ਆਂ। ਘਰ ਆ ਕੇ ਕਹਿੰਦਾ ਦੋ ਕੁ ਦਿਨ ਤਾਂ ਉਹਨੇ ਕੋਈ ਰੀਲ ਰੂਲ ਕਹਿੰਦਾ ਕੁਛ ਨਹੀਂ ਬਣਾਇਆ, ਵਧੀਆ ਰਹੀ। ਕਹਿੰਦਾ 2-3 ਦਿਨਾਂ ਬਾਅਦ ਉਹਨੇ ਇੱਕ ਅੱਧੀ ਰੀਲ ਫੇਰ ਬਣਾਤੀ, ਫੇਰ ਇੰਸਟਾ ਤੇ ਪਾਤੀ। ਕਹਿੰਦਾ ਚਲ ਮੈਂ ਵੀ ਕੁਛ ਨਹੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਯਾਰ, ਵੀ ਦੋ ਚਾਰ ਰੀਲਾਂ ਦਾ ਕੀ ਹੁੰਦਾ ਹਨਾ। ਕਹਿੰਦਾ ਹੌਲੀ ਹੌਲੀ 15-20 ਦਿਨਾਂ ਦੇ ਅੰਦਰ ਅੰਦਰ ਉਹਨੇ ਕੰਮ ਡੇਲੀ ਸ਼ੁਰੂ ਕਰਤਾ ਵੀ ਵਿਹੜੇ 'ਚ ਤੁਰੀ ਫਿਰਦੀ ਦੀ ਰੀਲ ਬਣਾ ਲਈ, ਕਦੇ ਇਧਰੋਂ ਬਣਾ ਲਈ, ਕਦੇ ਰੂਮ 'ਚ ਨੱਚ ਕੇ ਰੀਲ ਬਣਾ ਲਈ। ਕਹਿੰਦਾ ਹੌਲੀ ਹੌਲੀ ਉਹ ਮੈਨੂੰ ਕਹਿਣ ਲੱਗੀ ਮੇਰੇ ਨਾਲ ਰੀਲਾਂ ਬਣਾਇਆ ਕਰ। ਕਹਿੰਦਾ ਹੁਣ ਭਰਾਵਾ ਤੈਨੂੰ ਪਤਾ ਕਿ ਕਹਿੰਦਾ ਮੇਰੇ ਮਾਂ ਪਿਓ ਨੇ ਅੰਮ੍ਰਿਤ ਛਕਿਆ ਹੋਇਆ, 20-22 ਕਿੱਲੇ ਸਾਡੇ ਕੋਲੇ ਜ਼ਮੀਨ ਆ, ਕਹਿੰਦਾ ਪਿੰਡ 'ਚ ਵਧੀਆ ਯਾਰ ਬਹਿਣੀ ਉੱਠਣੀ ਬਣੀ ਆ, ਵਧੀਆ ਇੱਜ਼ਤ ਬਣੀ ਆ। ਕਹਿੰਦਾ ਯਾਰ ਮੈਨੂੰ ਇਹ ਗੱਲ ਭੈੜੀ ਲੱਗਿਆ ਕਰੇ ਵੀ ਯਾਰ ਇਹ ਕਿਹੜੀ ਗੱਲ ਆ ਵੀ ਕਹਿੰਦੀ ਮੇਰੇ ਨਾਲ ਰੀਲਾਂ ਬਣਾਇਆ ਕਰ, ਰੀਲਾਂ ਬਣਾਇਆ ਕਰ। ਕਹਿੰਦਾ ਮੈਂ ਉਹਨੂੰ ਕਿਹਾ ਵੀ ਗੱਲ ਸੁਣ ਲੈ ਮੇਰੀ, ਵੀ ਹਜੇ ਤੱਕ ਤਾਂ ਮੇਰੇ ਮਾਂ ਪਿਓ ਨੂੰ ਕੁਛ ਪਤਾ ਨਹੀਂਗਾ, ਕੱਲ੍ਹ ਨੂੰ ਮੇਰੇ ਮਾਂ ਪਿਓ ਨੂੰ ਕੁਛ ਪਤਾ ਲੱਗ ਗਿਆ ਤੇ ਗੱਲ ਬਾਹਲੀ ਵੱਧ ਜੂਗੀ, ਤੂੰ ਇਸ ਕੰਮ ਤੋਂ ਟਲ ਜਾ, ਵੀ ਨਾ ਤਾਂ ਮੈਂ ਰੀਲਾਂ ਤੇਰੇ ਨਾਲ ਬਣਾਉਣਾ ਤੇ ਨਾ ਮੈਂ ਤੈਨੂੰ ਪਾਉਣ ਦੇਣਾ, ਵੀ ਹਟ ਜਾ ਇਹਨਾਂ ਗੱਲਾਂ ਤੋਂ। ਕਹਿੰਦਾ ਚਲੋ ਜੀ 10 ਦਿਨ ਟਿਕ ਗਈ, ਜਦੋਂ ਮੈਂ ਸਮਝਾਇਆ 10 ਦਿਨ ਟਿਕ ਗਈ, ਚੱਲ ਮੈਨੂੰ ਵੀ ਹੋ ਗਿਆ ਚੱਲ ਵੀ ਯਾਰ ਛੱਡ ਗਈ ਖਹਿੜਾ। ਕਹਿੰਦਾ 10 ਦਿਨਾਂ ਬਾਅਦ ਇਹਨੇ ਫਿਰ ਰੀਲ ਪਾਤੀ। ਕਹਿੰਦਾ ਜਦੋਂ ਮੈਂ ਆਸੇ-ਪਾਸੇ ਕਿਤੇ ਜਾਇਆ ਕਰਾਂ, ਜਿਵੇਂ ਮੰਨ ਲਾ ਸ਼ਹਿਰ ਚਲਾ ਗਿਆ ਜਾਂ ਖੇਤ ਕਿਸੇ ਕੰਮ, ਮੰਨ ਲਾ ਕਹਿੰਦਾ ਖੇਤ ਤਾਂ ਆਉਣਾ ਜਾਣਾ ਬੰਦੇ ਨੂੰ ਪੈਂਦਾ ਹੀ ਆ ਹਨਾ, ਜਾਂ ਜੋ ਪੱਠੇ ਲੈਣ ਜਾ ਵੜਿਆ ਸੀਰੀ ਨਾਲ, ਜਾਂ ਹੋਰ ਮੰਨ ਲਾ ਕੰਮ 100 ਹੁੰਦੇ ਆ ਘਰਾਂ ਦੇ। ਕਹਿੰਦਾ ਇਹਨੇ ਪਿੱਛੋਂ ਰੀਲ ਬਣਾ ਕੇ ਪਾਉਣੀ ਸ਼ੁਰੂ ਕਰਤੀਆਂ। ਕਹਿੰਦਾ 2-4 ਮਹੀਨੇ ਦੇ ਵਿੱਚ ਵਿੱਚ ਜਿਹੜੇ ਪਿੰਡ 'ਚ ਮੁੰਡੇ ਸੀ ਯਾਰ ਮਿੱਤਰ, ਉਹ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹਦੀ ਘਰ ਵਾਲੀ ਰੀਲਾਂ ਪਾਉਂਦੀ ਆ। ਕਹਿੰਦਾ ਹੁਣ ਜਦੋਂ ਯਾਰਾਂ ਮਿੱਤਰਾਂ ਕੋਲੇ ਬੈਠਿਆ ਕਰਾਂ ਭਰਾਵਾ, ਉਹ ਵੀ ਗੱਲਾਂ ਗੱਲਾਂ 'ਚ ਕਹਿੰਦਾ ਗੱਲ ਕਰ ਜਾਇਆ ਕਰਨ, ਯਾਰ ਭਾਬੀ ਰੀਲਾਂ ਬਾਹਲੀਆਂ ਘੈਂਟ ਪਾਉਂਦੀ ਆ, ਕੋਈ ਟਿੱਚਰ ਕਰ ਜਾਇਆ ਕਰੇ, ਕੋਈ ਮਖੌਲ ਕਰ ਜਾਇਆ ਕਰੇ। ਕਹਿੰਦਾ ਹੌਲੀ ਹੌਲੀ ਕੀ ਹੋਇਆ ਵੀ ਸਾਰੇ ਰਿਸ਼ਤੇਦਾਰਾਂ 'ਚ ਵੀ ਗੱਲ ਉੱਡ ਗਈ, ਰਿਸ਼ਤੇਦਾਰਾਂ ਦੇ ਮੁੰਡੇ ਵੀ ਤਾਂ ਟਿੱਚਰਾਂ ਮਖੌਲ ਕਰਨ ਲੱਗ ਗਏ। ਕਹਿੰਦਾ ਫਿਰ ਮੈਂ ਫਿਰ ਕਲਾਸ ਲਾਈ ਇੱਕ ਦਿਨ, ਤੇ ਇੱਕ ਅੱਧੀ ਕਹਿੰਦਾ ਮੈਂ ਖੁੱਤੀ 'ਚ ਧਰ ਵੀ ਦਿੱਤੀ, ਧੌਣ 'ਚ ਧਰ ਵੀ ਦਿੱਤੀ ਇੱਕ ਅੱਧੀ ਉਹਦੀ ਮੈਂ ਵੀ ਟਲ ਜਾ।
ਕਹਿੰਦਾ ਵਾਹਵਾ ਜਦੋਂ ਮੈਂ ਧੌਣ 'ਚ ਧਰੀ ਤੇ ਵਾਹਵਾ ਕਹਿੰਦਾ ਉਹ ਵੀ ਅੱਗੋਂ ਬੋਲਣ ਲੱਗ ਗਈ ਤੇ ਮੇਰੇ ਮਾਂ ਪਿਓ ਨੂੰ ਤਾਂ ਘਰੇ ਪਤਾ ਲੱਗ ਗਿਆ ਵੀ ਇਹ ਲੜੀ ਜਾਂਦੇ ਆ। ਕਹਿੰਦਾ ਮੇਰੇ ਬਾਪੂ ਨੇ ਪੁੱਛਿਆ ਵੀ ਕੀ ਗੱਲ ਹੋਈ? ਕਹਿੰਦਾ ਫਿਰ ਦੱਸਣੇ ਤਾਂ ਪੈਣੇ ਸੀਗਾ। ਕਹਿੰਦਾ ਮੈਂ ਦੱਸਿਆ ਵੀ ਇਹ ਇਸ ਤਰ੍ਹਾਂ ਰੀਲਾਂ ਬਣਾ ਬਣਾ ਕੇ ਪਾਉਂਦੀ ਆ ਤੇ ਸਾਰੇ ਲੋਕ ਵੇਖਦੇ ਆ ਵੀ ਮਾੜਾ ਕਮੈਂਟ ਕਰਦਾ, ਕੋਈ ਚੰਗਾ ਕਮੈਂਟ ਕਰਦਾ, ਮੈਂ ਯਾਰਾਂ ਮਿੱਤਰਾਂ 'ਚ ਬਹਿਣਾ, ਮੈਨੂੰ ਉੱਥੇ ਵੀ ਯਾਰ ਮਿੱਤਰ ਟਿੱਚਰਾਂ ਕਰਦੇ ਆ। ਕਹਿੰਦਾ ਚਲੋ ਜੀ, ਬਾਪੂ ਨੇ ਵੀ ਸਮਝਾਇਆ, ਬੇਬੇ ਨੇ ਵੀ ਸਮਝਾਇਆ, ਕਹਿੰਦੀ ਚੱਲ ਹੁਣ ਨਹੀਂ ਪਾਉਂਦੀ ਜੀ। ਕਹਿੰਦਾ ਚਲੋ ਮਹੀਨਾ 2 ਮਹੀਨੇ ਵਧੀਆ ਟਿਕੀ ਰਹੀ। ਕਹਿੰਦਾ ਉਸ ਤੋਂ ਬਾਅਦ ਪਤਾ ਨਹੀਂ ਕੀ ਇਹਦੇ ਦਿਮਾਗ 'ਚ ਆਇਆ, ਪਤਾ ਨਹੀਂ ਕੀ ਕਹਿੰਦਾ ਕੀੜਾ ਉੱਠਿਆ। ਕਹਿੰਦਾ ਮੈਂ 3 ਦਿਨਾਂ ਲਈ ਕਿਸੇ ਯਾਰ ਬੇਲੀ ਨਾਲ ਕਿਤੇ ਗਿਆ ਹੋਇਆ ਸੀ ਬਾਹਰ। ਕਹਿੰਦਾ ਪਿੱਛੋਂ ਇਹਨੇ ਦੋ ਤਿੰਨ ਰੀਲਾਂ ਬਣਾ ਕੇ ਫੇਰ ਪਾਤੀਆਂ। ਕਹਿੰਦਾ ਚਲੋ, ਕਹਿੰਦਾ ਰੀਲਾਂ ਪਾਤੀਆਂ ਤੇ ਮੈਨੂੰ ਇਹਨੇ ਕਹਿੰਦਾ ਆਪਦੀ ਆਈਡੀ ਚੋਂ ਬਲੌਕ ਕਰਤਾ ਵੀ ਹਾਂ ਇਹ ਮੇਰੀ ਰੀਲਾਂ ਨਾ ਦੇਖ ਸਕੇ। ਕਹਿੰਦਾ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਮੈਨੂੰ ਇਹਨੇ ਬਲੌਕ ਕਰਤਾ ਜਾਂ ਕਿਵੇਂ ਕਰਤਾ। ਕਹਿੰਦਾ ਚਲੋ ਜੀ, ਮਤਲਬ 2-3 ਦਿਨਾਂ ਬਾਅਦ ਆਉਣਾ ਤੇ ਐਂ ਕਰਦੇ ਕਰਦੇ ਮਹੀਨਾ ਫੇਰ ਟੱਪ ਜਾਂਦਾ ਤੇ ਮੈਂ ਫੇਰ ਪਿੰਡ 'ਚ ਯਾਰਾਂ ਬੇਲੀਆਂ ਕੋਲੇ ਖੜਦਾ, ਫੇਰ ਕਹਿੰਦਾ ਟਿੱਚਰਾਂ ਮਖੌਲ ਕਰਦੇ ਆ ਯਾਰ। ਤੇ ਮੈਨੂੰ ਕਹਿੰਦਾ ਵਿਖਾਉਂਦੇ ਆ, ਦਿਖਾ ਦੇਖ ਰੀਲ ਪਾਈ, ਉਹ ਕਿੱਡੀ ਘੈਂਟ ਲੱਗਦੀ ਹੈ ਜੇ ਉਹ, ਕਹਿੰਦਾ ਤੂੰ ਵੀ ਨਾਲ ਬਣਾਇਆ ਕਰ ਵੀ ਜਿਵੇਂ ਯਾਰ ਮਿੱਤਰ ਕਹਿੰਦਾ ਕਰਦੇ ਹੁੰਦੇ ਆ। ਕਹਿੰਦਾ ਮੈਂ ਬੜੇ ਗੁੱਸੇ 'ਚ ਘਰੇ ਆਇਆ ਤੇ ਮੈਂ ਘਰੇ ਆ ਕੇ ਆਪਦੇ ਮਾਂ ਪਿਓ ਕੋਲੇ ਗੱਲ ਕੀਤੀ ਵੀ ਇਹ ਰੀਲਾਂ ਫੇਰ ਪਾਉਂਦੀ, ਹਟਦੀ ਨਹੀਂ। ਕਹਿੰਦਾ ਚਲੋ ਮੇਰੇ ਬਾਪੂ ਨੇ ਇਹਦੇ ਬਾਪੂ ਨੂੰ ਫੋਨ ਕੀਤਾ, ਮੈਂ ਯਾਨੀ ਕਿ ਮੇਰੇ ਸਹੁਰੇ ਨੂੰ ਕਹਿੰਦਾ ਫੋਨ ਕੀਤਾ ਤੇ ਵੀ ਤੁਸੀਂ ਇੱਥੇ ਆਓ ਛੇਤੀ ਤੇ ਵੀ ਗੱਲ ਕਰਨੀ ਹੈ ਕੋਈ ਜ਼ਰੂਰੀ। ਕਹਿੰਦਾ ਚਲੋ ਉਸ ਦਿਨ ਉਹ ਵੀ ਬਿਜ਼ੀ ਸੀ, ਉਹ ਇੱਕ ਦੋ ਦਿਨਾਂ ਬਾਅਦ ਆਏ। ਕਹਿੰਦਾ ਜਦੋਂ ਆਏ ਤੇ ਬਾਪੂ ਨੇ ਤਾਂ ਸਾਰੀ ਗੱਲ ਦੱਸੀ, ਤਾਂ ਮੈਂ ਵੀ ਦੱਸੀ, ਬੇਬੇ ਨੇ ਦੱਸੀ ਵੀ ਆਹ ਗੱਲਬਾਤ ਹੋਈ ਆ ਵੀ ਸਾਡਾ ਪਿੰਡ 'ਚ ਏਡਾ ਵਧੀਆ ਰਸੂਖ ਬਣਿਆ, ਵਧੀਆ ਇੱਜ਼ਤ ਬਣੀ ਆ, ਵੀ ਲੋਕੀ ਕੀ ਕਹਿਣਗੇ ਵੀ ਸੱਸ ਸਹੁਰੇ ਨੇ ਅੰਮ੍ਰਿਤ ਛਕਿਆ ਤੇ ਨੂੰਹ ਨੱਚ ਨੱਚ ਕੇ ਰੀਲਾਂ ਪਾਉਂਦੀ ਆ, ਵੀ ਸਾਨੂੰ ਇਹ ਕੰਮ ਭੈੜਾ ਲੱਗਦਾ, ਸਾਨੂੰ ਇਹ ਕੰਮ ਵਧੀਆ ਨਹੀਂ ਲੱਗਦਾ, ਵੀ ਜਿੱਥੇ ਕੰਮ ਚੱਲਦਾ ਚੱਲਦਾ ਹੋਊਗਾ, ਵੀ ਸਾਡੇ ਜੱਟ ਜ਼ਿਮੀਂਦਾਰਾਂ ਦੇ ਘਰਾਂ 'ਚ ਇਹ ਕੰਮ ਨਹੀਂ ਚੱਲਦਾ। ਸਾਡਾ ਸ਼ਰੀਕਾ ਕਬੀਲਾ ਵੀ ਸਾਰਾ ਹੱਸਦਾ, ਸਾਨੂੰ ਸਾਰੇ ਰਿਸ਼ਤੇਦਾਰ ਵੀ ਟਿੱਚਰਾਂ ਕਰਦੇ ਆ, ਪਿੰਡ ਦੇ ਮੁੰਡੇ ਵੀ ਟਿੱਚਰਾਂ ਕਰਦੇ ਆ। ਚਲੋ ਜੀ, ਕਹਿੰਦਾ ਐਵੇਂ ਕਹਿ ਦਈਏ ਵੀ ਉਹਦੇ ਮਾਂ ਪਿਓ ਨੇ ਸਮਝਾਇਆ ਵੀ ਕੁੜੀਏ ਐਵੇਂ ਘਰ ਖਰਾਬ ਹੋ ਜਾਊਗਾ, ਘਰ ਬਰਬਾਦ ਹੋ ਜਾਊਗਾ, ਕੋਈ ਫਾਇਦਾ ਨਹੀਂਗਾ, ਵੀ ਤੂੰ ਇਹਨਾਂ ਗੱਲਾਂ ਚੋਂ ਲੈਣਾ ਵੀ ਕੀ ਹੈ, ਛੱਡ ਪਰੇ, ਜੇ ਮੰਨ ਲਾ ਗੁੱਸਾ ਮਨਾਉਂਦੇ ਆ ਇਸ ਗੱਲ ਦਾ, ਨਹੀਂ ਚੰਗਾ ਸਮਝਦੇ, ਤੂੰ ਨਾ ਰੀਲਾਂ ਪਾਇਆ ਕਰ। ਕਹਿੰਦਾ ਚਲੋ ਜੀ ਮੰਨ ਗਈ, ਕਹਿੰਦੀ ਨਹੀਂ ਮੈਂ ਹੁਣ ਰੀਲਾਂ ਨਹੀਂ ਪਾਉਂਦੀ। ਕਹਿੰਦਾ ਚਲੋ ਠੀਕ ਹੈ ਜੀ। ਤੇ ਕਹਿੰਦਾ ਚਲੋ ਜੀ 2-4 ਮਹੀਨੇ ਵਧੀਆ ਲੰਘ ਜਾਂਦੇ ਆ ਵਧੀਆ ਸੁੱਖ ਸ਼ਾਂਤੀ ਨਾਲ। ਤੇ ਕਹਿੰਦਾ ਵੀ ਮੈਂ ਕਿਹਾ ਵੀ ਹੁਣ ਇੰਨੇ ਮਹੀਨੇ ਹੋ ਗਏ ਵਿਆਹ ਨੂੰ, ਵੀ ਹੁਣ ਆਪਾਂ ਬੱਚਾ ਲੈ ਲਈਏ। ਕਹਿੰਦਾ ਅੱਗੋਂ ਮੈਨੂੰ ਬੋਲੀ, ਕਹਿੰਦੀ ਮੈਂ ਬੱਚਾ ਨਹੀਂ ਲੈਣਾ। ਕਹਿੰਦਾ ਮੈਂ ਪੁੱਛਿਆ ਵੀ ਕਿਉਂ? ਕਹਿੰਦੀ ਮੈਂ ਬੱਚਾ ਨਹੀਂ ਲੈਣਾ, ਨਹੀਂ ਤੇ ਮੇਰੀ ਬਾਡੀ ਦੀ ਸਾਰੀ ਫਿਟਨੈਸ ਖਰਾਬ ਹੋ ਜਾਊਗੀ, ਮੈਂ ਹਜੇ ਬੱਚਾ 2-3 ਸਾਲ ਨਹੀਂ ਕਹਿੰਦੀ ਲੈਣਾ। ਕਹਿੰਦੀ ਪਹਿਲਾਂ ਮੈਂ ਫੇਮਸ ਹੋਊਂਗੀ, ਉਸ ਤੋਂ ਬਾਅਦ ਮੈਂ ਬੱਚਾ ਲੈਣ ਬਾਰੇ ਸੋਚੂੰਗੀ। ਕਹਿੰਦੀ ਹਜੇ 2-3 ਸਾਲ ਦਾ ਭੁੱਲ ਜਾ ਜਮਾਂ। ਕਹਿੰਦਾ ਪਤਾ ਨਹੀਂ ਦਿਮਾਗ 'ਚ ਕੀ ਉਹਦੇ ਗੱਲ ਆਈ, ਕੀ ਨਹੀਂ ਆਈ, ਕਹਿੰਦਾ ਚੱਕ ਤਾ ਫੇਰ ਕੰਮ, ਫੇਰ ਰੀਲਾਂ ਪਾਉਣ ਲੱਗ ਗਈ। ਕਹਿੰਦਾ ਜਦੋਂ ਉਹਨੇ ਫੇਰ ਰੀਲਾਂ ਪਾਈਆਂ, ਕਹਿੰਦਾ ਫਿਰ ਚੰਗੀ ਧਰ ਕੇ ਭੜਕਾਈ ਇੱਕ ਵਾਰੀ, ਕਹਿੰਦਾ ਚੰਗੀ ਚੰਗੀ ਕਹਿੰਦਾ ਭੜਕਾਈ ਧਰ ਕੇ। ਕਹਿੰਦਾ ਫਿਰ ਪੇਕਿਆਂ ਤੇ ਫੋਨ ਲਾਵੇ ਵੀ ਮੈਨੂੰ ਐਂ ਕਰਦਾ, ਕੁੱਟਦਾ ਮਾਰਦਾ ਜੇ ਉਹ। ਕਹਿੰਦਾ ਚਲੋ ਜੀ ਮੇਰੇ ਸਾਲੇ ਨੇ ਵੀ ਗੱਲ ਕੀਤੀ ਵੀ ਹਾਂ ਵੀ ਕਿਉਂ, ਕੀ ਗੱਲਬਾਤ। ਕਹਿੰਦਾ ਮੈਂ ਸਾਰੀ ਕਰਤੂਤ ਦੱਸੀ ਵੀ ਆਹ ਕੁਛ ਕਰਦੀ ਐ, ਕਹਿੰਦੇ ਵੀਡੀਓ ਪਾਉਂਦੀ, ਰੀਲਾਂ ਪਾਉਂਦੀ ਐ, ਵੀ ਸਾਨੂੰ ਭਰਾਵਾ ਇਹ ਕੰਮ ਨਹੀਂ ਵਧੀਆ ਲੱਗਦਾ, ਅਸੀਂ ਜੱਟ ਜ਼ਿਮੀਂਦਾਰ ਬੰਦੇ ਆ, ਜੇ ਆਹ ਕਰਤੂਤਾਂ ਹੀ ਕਰਦੀ ਰਹੀ, ਜਾਂ ਤਾਂ ਮੈਂ ਕੁਝ ਖਾ ਕੇ ਮਰ ਜਾਊਂਗਾ ਤੇ ਜਾਂ ਫਿਰ ਮੈਂ ਤਲਾਕ ਦੇ ਦੂੰਗਾ। ਕਹਿੰਦਾ ਪਤਾ ਨਹੀਂ ਤੇ ਬੈਠੀ ਬੈਠੀ ਦੇ ਕੀ ਦਿਮਾਗ 'ਚ ਆਈ, ਕਹਿੰਦਾ ਮੈਨੂੰ ਕਹਿੰਦੀ ਵੀ ਤੂੰ ਜਿਹੜਾ ਕੁਛ ਕਰਨਾ ਕਰ ਲੈ, ਮੈਂ ਤਾਂ ਰੀਲਾਂ ਪਾਉਂਗੀ, ਜਿਹੜਾ ਵੀ ਕੁਛ ਤੇਰੇ ਤੋਂ ਹੁੰਦਾ ਕਰ ਲੈ।
ਕਹਿੰਦਾ ਮੇਰੇ ਬਾਪੂ ਨੇ ਮੈਨੂੰ ਕਿਹਾ ਗੱਲਾਂ ਗੱਲਾਂ 'ਚ ਵੀ ਤੁਸੀਂ ਜਵਾਕ ਜੱਲਾ ਕਰ ਲਓ, ਵੀ ਚੱਲ ਨੂੰਹ ਦਾ ਧਿਆਨ ਲੱਗ ਜੂ, ਜਵਾਕ ਜੱਲੇ 'ਚ ਉਲਝ ਜੂਗੀ, ਚਲੋ ਆਪਦਾ ਹਟ ਜੂਗੀ ਇਹਨਾਂ ਕੰਮਾਂ ਤੋਂ। ਕਹਿੰਦਾ ਹੁਣ ਮੈਂ ਉਹਦੇ ਪਿਓ ਨੂੰ ਕਿਵੇਂ ਦੱਸਾਂ ਬੋਲ ਕੇ ਵੀ ਉਹ ਤਾਂ ਕਹਿੰਦੀ ਮੇਰੀ ਕੋਈ ਫਿਟਨੈਸ ਖਰਾਬ ਹੁੰਦੀ ਹੈ, ਮੈਂ ਜਵਾਕ ਨਹੀਂ ਲੈਣਾ, ਵੀ ਮੈਂ ਤਾਂ ਪਹਿਲਾਂ ਫੇਮਸ ਹੋਊਂਗੀ, ਉਸ ਤੋਂ ਬਾਅਦ ਜਵਾਕ ਲਊਂਗੀ। ਕਹਿੰਦਾ ਕਿਉਂਕਿ ਉਹਦੇ ਕੀੜਾ ਦਿਮਾਗ 'ਚ ਤਾਂ ਚੜ੍ਹ ਗਿਆ ਸੀਗਾ ਕਿਉਂਕਿ ਉਹਦੀ ਭੂਆ ਦੀ ਕੁੜੀਆਂ ਇਹ ਕੰਮ ਕਰਦੀਆਂ ਸੀ, ਵੀ ਉਹ ਰੀਲਾਂ ਰੂਲਾਂ ਬਣਾ ਕੇ ਪਾਉਂਦੇ, ਉਹਨਾਂ ਨੂੰ ਕੋਈ ਰੋਕ ਟੋਕ ਹੈ ਨਹੀਂ ਸੀਗੀ। ਕਹਿੰਦਾ ਚਲੋ ਜੀ ਘਰੇ ਕਲੇਸ਼ ਚੱਲਦਾ ਰਹਿੰਦਾ, ਚੱਲਦਾ ਰਹਿੰਦਾ, ਐਵੇਂ ਕਹਿੰਦੀ। ਕਹਿੰਦਾ ਮੇਰਾ ਸੱਸ ਸਹੁਰਾ ਵੀ ਚੰਗੇ ਸੀ, ਉਹਨਾਂ ਨੇ ਬਹੁਤ ਸਮਝਾਇਆ, ਫੋਨ ਤੇ ਵੀ ਸਮਝਾਉਂਦੇ ਸੀ। ਕਹਿੰਦਾ ਮੇਰਾ ਸਾਲਾ ਵੀ ਸਮਝਾਉਂਦਾ ਸੀ, ਕਹਿੰਦਾ ਮੇਰਾ ਮਾਂ ਪਿਓ ਵੀ ਬਥੇਰਾ ਸਮਝਾਇਆ ਕਰੇ। ਕਹਿੰਦਾ ਘਰੇ ਕਲੇਸ਼ ਰਹਿਣ ਲੱਗ ਗਿਆ। ਕਹਿੰਦਾ ਮੈਂ ਤਾਂ ਫਿਰ ਕੀ ਕਰਿਆ ਵੀ ਮੈਂ ਤਾਂ ਕਹਿੰਦਾ ਜਮਾਂ ਹੀ ਰਿਸ਼ਤਾ ਤੋੜਤਾ। ਕਹਿੰਦਾ ਮੈਂ ਤਾਂ ਆਪਦੇ ਮਾਂ ਪਿਓ ਕੋਲੇ ਜਾ ਕੇ ਸੌਣ ਲੱਗ ਗਿਆ। ਕਹਿੰਦਾ ਮੇਰਾ ਤਾਂ ਇੰਨਾ ਕੁ ਮਨ ਅੱਕ ਗਿਆ ਉਹ ਜਨਾਨੀ ਤੋਂ, ਕਹਿੰਦਾ ਜਦੋਂ ਮੇਰੇ ਅੱਗੇ ਬੋਲਣ ਲੱਗ ਗਈ, ਵੀ ਜਦੋਂ ਮੇਰੇ ਕਹੇ ਤੋਂ ਬਾਹਰ ਹੋ ਗਈ, ਕਹਿੰਦਾ ਫਿਰ ਆਪਾਂ ਹੱਥ ਜੋੜ ਤੇ ਵੀ ਆਹ ਜੋੜੇ ਹੱਥ, ਵੀ ਆਪਾਂ ਤਾਂ ਤੇਰੇ ਕੋਲੇ ਪੈਂਦੇ ਹੀ ਨਹੀਂ। ਕਹਿੰਦਾ ਉਸ ਜਨਾਨੀ ਦੇ ਚਿਹਰੇ ਤੇ ਜਮਾਂ ਵੀ 1% ਉਹ ਦੁੱਖ ਦਰਦ ਹੈ ਹੀ ਨਹੀਂ, ਸਾਡੇ ਘਰੇ ਇੰਨਾ ਕਲੇਸ਼ ਚੱਲੀ ਜਾਂਦਾ ਜਾਂ ਕੁਛ ਵੀ। ਕਹਿੰਦਾ ਉਹਨੂੰ ਕੋਈ ਪਰਵਾਹ ਨਹੀਂ ਸੀ, ਆਪਦੀ ਰੀਲਾਂ ਪਾਤੀ, ਕਦੇ ਫੋਟੋ ਪਾਤੀ, ਕਦੇ ਵੀਡੀਓ ਪਾਤੀ, ਕਦੇ ਕੀ ਪਾਤਾ, ਕਦੇ ਕੀ ਪਾਤਾ। ਕਹਿੰਦਾ ਇਸ ਗੱਲ ਤੋਂ ਕੌੜ ਮੇਰਾ ਮਾਂ ਪਿਓ ਵੀ ਮਨਾਉਂਦਾ ਸੀਗਾ, ਕਿਉਂਕਿ ਕਹਿੰਦਾ ਉਹਨਾਂ ਨੇ ਅੰਮ੍ਰਿਤ ਛਕਿਆ ਸੀਗਾ। ਕਹਿੰਦਾ ਸਾਡੇ ਘਰੇ ਸਾਰੀ ਉਮਰ ਇਹੋ ਜਿਹਾ ਵੀ ਕੰਮ ਹੋਇਆ ਹੀ ਨਹੀਂ ਸੀ ਕਦੇ। ਕਹਿੰਦਾ ਹੁਣ ਐਂ ਸੀ ਵੀ ਜੱਟ ਜ਼ਿਮੀਂਦਾਰ ਬੰਦੇ ਸੀਗੇ, ਜੇ ਪਿੰਡ 'ਚ ਜਾਂਦੇ ਸੀ ਯਾਰ ਮਿੱਤਰ ਟਿੱਚਰਾਂ ਕਰਦੇ, ਰਿਸ਼ਤੇਦਾਰ ਸੌ ਸੌ ਗੱਲ ਕਰਦੇ ਸੀ, ਲੈ ਇਹਦੀ ਵਹੁਟੀ ਰੀਲਾਂ ਪਾਉਂਦੀ ਐ, ਆਹ ਵੇਖ ਨੱਚਦੀ ਕਿਵੇਂ ਕਿ। ਕਹਿੰਦਾ ਪਰ ਉਹਨੂੰ ਕੋਈ ਸੰਗ ਸ਼ਰਮ ਹੈ ਹੀ ਨਹੀਂ ਸੀ। ਕਹਿੰਦਾ ਜਦੋਂ ਅੱਡ ਅੱਡ ਪੈਣ ਲੱਗ ਗਈ, ਕਹਿੰਦਾ ਫਿਰ ਗੱਲ ਤਾਂ ਵਧਣੀ ਸੀ। ਕਹਿੰਦਾ ਗੱਲ ਵਧਦੀ, ਕਹਿੰਦਾ ਕਲੇਸ਼ ਕਰਦਿਆਂ ਕਰਾਉਂਦਿਆਂ ਡੇਢ ਸਾਲ ਦੇ ਕਰੀਬ ਕਹਿੰਦਾ ਟਾਈਮ ਹੋ ਗਿਆ ਵਿਆਹ ਨੂੰ। ਕਹਿੰਦਾ ਜਦੋਂ ਇੰਨਾ ਟਾਈਮ ਹੋ ਗਿਆ ਤੇ ਕਹਿੰਦਾ ਫਿਰ ਮੇਰੇ ਮਾਂ ਪਿਓ ਨੇ ਵੀ ਸੋਚਿਆ ਵੀ ਜਦੋਂ ਤੁਹਾਡੇ ਤੇ ਇੰਨਾ ਕਲੇਸ਼ ਰਹਿ ਗਿਆ ਵੀ ਕੱਲ੍ਹ ਨੂੰ ਕਿਸੇ ਨੇ ਕੁਝ ਕਰ ਲਿਆ ਆਪਣੇ ਆਪ ਨੂੰ, ਵੀ ਫਿਰ ਹੋਰ ਸਿਆਪੇ ਖੜ੍ਹੇ ਹੋ ਜਾਣਗੇ, ਵੀ ਤੁਸੀਂ ਭਾਈ ਜੇ ਨਹੀਂ ਨਿਭਦੀ ਤਾਂ ਫਿਰ ਆਪਦਾ ਕੋਈ ਇੱਕ ਪਾਸੇ ਹੀਲਾ ਵਸੀਲਾ ਕਰੋ। ਕਹਿੰਦਾ ਮੈਂ ਆਪਦੇ ਸਾਲੇ ਨੂੰ ਫੋਨ ਕਰਕੇ ਕਹਿਤਾ ਵੀ ਆਪਦੀ ਕੁੜੀ ਨੂੰ ਭਾਈ ਲੈ ਜਾਓ, ਵੀ ਅਸੀਂ ਨਹੀਂ ਰੱਖਣੀ, ਸਿੱਧੀ ਗੱਲ ਆ, ਵੀ ਇਹ ਸਾਡੇ ਕਹਿਣੇ ਚੋਂ ਬਾਹਰ ਚੱਲਦੀ ਆ, ਤੁਹਾਡੇ ਸਾਹਮਣੇ ਕਿੰਨੀ ਵਾਰੀ ਕਹਿਤਾ ਵੀ ਸਾਡੇ ਘਰੇ ਇਹ ਕੰਮ ਨਹੀਂ ਚੱਲਦਾ ਕੰਜਰਖਾਨਾ, ਵੀ ਤੂੰ ਨਾ ਕਰਿਆ ਕਰ, ਨਾ ਕਰਿਆ ਕਰ। ਕਹਿੰਦਾ ਪਰ ਇਹ ਨਹੀਂ ਸਮਝੀ ਬਈ, ਤੁਹਾਡੇ ਸਾਹਮਣੇ ਸਾਰਾ ਕੁਝ ਕਰਦੀ ਹੈ, ਰੀਲਾਂ ਪਾਉਂਦੀ ਹੈ। ਮੈਨੂੰ ਇਹਨੇ ਆਪਦੀ ਆਈਡੀ ਚੋਂ ਬਲੌਕ ਕੀਤਾ ਹੋਇਆ, ਪਰ ਕਹਿੰਦਾ ਮੈਨੂੰ ਆਸੇ ਪਾਸੇ ਸਭ ਕੁਝ ਪਤਾ ਲੱਗ ਜਾਂਦਾ। ਕਹਿੰਦਾ ਪਹਿਲਾਂ ਸੱਸ ਸਹੁਰਾ ਜਿਹੜਾ ਮੇਰੇ ਪੱਖ ਪੂਰਦੇ ਸੀ, ਕਹਿੰਦਾ ਜਦੋਂ ਗੱਲ ਆ ਗਈ ਤਲਾਕ ਤੇ, ਕਹਿੰਦਾ ਉਦੋਂ ਫਿਰ ਸੱਸ ਸਹੁਰਾ ਤੇ ਸਾਲਾ ਕਹਿੰਦਾ ਹੋ ਗਿਆ ਆਪਦੀ ਕੁੜੀ ਵੱਲ। ਕਹਿੰਦਾ ਚਲੋ ਜੀ ਪੰਚਾਇਤ ਹੋਈ, ਪੰਚਾਇਤ ਦੇ ਵਿੱਚ ਕਹਿੰਦਾ ਉਹਨਾਂ ਨੇ ਫਿਰ ਲਿਸਟ ਬਣਾ ਕੇ ਕਹਿੰਦਾ 25 ਲੱਖ ਦੀ ਸਾਡੇ ਅੱਗੇ ਰੱਖਤੀ ਵੀ ਸਾਡਾ ਤਾਂ ਵਿਆਹ ਤੇ ਖਰਚਾ 25 ਲੱਖ ਆਇਆ, ਮਿੱਤਰਾ 25 ਲੱਖ ਦੇ ਦੇ ਤੇ ਤਲਾਕ ਲੈ ਲੈਂਦੇ। ਕਹਿੰਦਾ ਮੈਂ ਬਥੇਰੇ ਹੱਥ ਜੋੜੇ ਆਪਦੇ ਸਹੁਰੇ ਅੱਗੇ ਵੀ ਗੱਲ ਸੁਣੋ ਜੀ, ਵੀ ਮੈਂ ਤਾਂ ਤਲਾਕ ਦੇ ਕੇ ਰਾਜੀ ਨਹੀਂ, ਵੀ ਇਹਨੂੰ ਕਹਿ ਦਿਓ ਹਟ ਜੇ ਰੀਲਾਂ ਪਾਉਣ ਤੋਂ ਤੇ ਅਸੀਂ ਰੱਖ ਲੈਂਦੇ ਆਂ, ਵੀ ਆਪਦਾ ਜਵਾਕ ਜੱਲਾ ਹੋਊਗਾ, ਸਾਡਾ ਵਧੀਆ ਘਰ ਵਸ ਜੂਗਾ, ਸਾਨੂੰ ਕੀ ਲੋੜ ਉੱਜੜਨ ਦੀ। ਕਹਿੰਦਾ ਪਰ ਕੁੜੀ ਦੀ ਇੱਕੋ ਸ਼ਰਤ ਵੀ ਮੈਂ 3 ਸਾਲ ਜੇ ਜਵਾਕ ਨਹੀਂ ਲੈਣਾ ਤੇ ਮੈਂ ਰੀਲਾਂ ਪਾਉਂਗੀ ਪਾਉਂਗੀ, ਸਿੱਧੀ ਗੱਲ ਹੈ। ਤੇ ਕਹਿੰਦਾ ਫਿਰ ਇਹ ਗੱਲ ਕਹਿੰਦਾ ਨਾ ਤਾਂ ਮੈਨੂੰ ਮਨਜ਼ੂਰ ਸੀ, ਨਾ ਮੇਰੇ ਮਾਂ ਪਿਓ ਨੂੰ ਮਨਜ਼ੂਰ ਸੀ। ਕਹਿੰਦਾ ਫਿਰ ਇੱਜ਼ਤ ਤੋਂ ਅੱਗੇ ਤਾਂ ਕੁਛ ਕਹਿੰਦਾ ਹੁੰਦਾ ਹੀ ਨਹੀਂ ਬਾਈ। ਕਹਿੰਦਾ ਜਦੋਂ ਬੰਦੇ ਦੇ ਪੱਲੇ ਇੱਜ਼ਤ ਹੀ ਨਾ ਹੋਈ, ਫਿਰ ਉਹਦੇ ਬੰਦੇ ਦੇ ਪੱਲੇ ਰਹਿ ਵੀ ਕੀ ਜਾਂਦਾ। ਕਹਿੰਦਾ ਫਿਰ ਮੈਂ ਪੰਚਾਇਤ ਤੇ ਕਹਿਤਾ ਵੀ ਆਪਣੇ ਤਾਂ ਬਈ ਜੁੜੇ ਹੱਥ, ਆਪਾਂ ਨਹੀਂ ਰੱਖਣੀ। ਕਹਿੰਦਾ ਭਰਾਵਾ ਫਿਰ ਉਹੀ 25 ਲੱਖ ਰੁਪਈਆ ਭਰਿਆ, ਕਿੱਲਾ ਕਹਿੰਦਾ ਵੇਚਿਆ, ਕਿੱਲਾ ਵੇਚ ਕੇ ਖੜੇ ਪੈਰ ਕਹਿੰਦਾ ਉਹਨੂੰ 25 ਲੱਖ ਰੁਪਈਆ ਦਿੱਤਾ। ਕਹਿੰਦਾ ਸਾਡੇ ਕਿਹੜਾ ਘਰੇ 25 ਲੱਖ ਰੁਪਈਆ ਪਿਆ ਸੀਗਾ। ਕਹਿੰਦਾ ਪਹਿਲਾਂ ਅਸੀਂ ਭੈਣ ਦਾ ਵਿਆਹ ਕੀਤਾ ਮੈਂ ਆਪਦੀ ਦਾ, ਫਿਰ ਕਹਿੰਦਾ ਆਪਦਾ ਵਿਆਹ ਕਰਿਆ।
ਕਹਿੰਦਾ ਉਹ ਕਰਜ਼ਾਈ ਤਾਂ ਅਸੀਂ ਪਹਿਲੇ ਬਥੇਰੇ ਹੋਏ ਪਏ ਸੀ। ਫਿਰ ਖੜੇ ਪੈਰ ਕਹਿੰਦੇ ਸਾਨੂੰ ਤਾਂ ਹੁਣੇ ਪੈਸੇ ਦਿਓ, 10 ਦਿਨਾਂ ਦਾ ਟਾਈਮ ਦਿੱਤਾ। ਕਹਿੰਦਾ ਫਿਰ ਕਰ ਕਰਾ ਕੇ ਕਿਸੇ ਨੂੰ ਭਰਾਵਾ ਕਿੱਲਾ ਵੇਚਿਆ, ਕਿੱਲਾ ਵੇਚ ਕੇ ਕਹਿੰਦਾ 25 ਲੱਖ ਰੁਪਏ ਭਰ ਕੇ ਤੇ ਖਹਿੜਾ ਛਡਾਇਆ। ਕਹਿੰਦਾ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ, ਕਹਿੰਦਾ ਸਾਡੇ ਘਰੇ ਤਾਂ 2 ਮਹੀਨੇ ਰੋਟੀ ਨਹੀਂ ਪੱਕੀ, ਮੁੰਡੇ ਦਾ ਤਲਾਕ ਹੋ ਗਿਆ, ਵੀ ਸਾਡਾ ਤਾਂ ਮਾਂ ਪਿਓ ਨੇ ਵੀ ਏਡਾ ਗਮ ਕੀਤਾ ਤੇ ਕਹਿੰਦਾ ਮੇਰੇ ਦਿਲ 'ਚ ਵੀ ਉਹ ਦੁੱਖ ਬਹੁਤ ਸੀ ਯਾਰ, ਵੀ ਮੇਰਾ ਹੱਸਦਾ ਵੱਸਦਾ ਘਰ ਉੱਜੜ ਗਿਆ। ਕਹਿੰਦਾ ਉਹ ਜਨਾਨੀ ਨੇ 4 ਦਿਨਾਂ ਬਾਅਦ ਹੀ ਫਿਰ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ। ਕਹਿਣ ਦਾ ਮਤਲਬ ਵੀ ਉਹਨੂੰ ਕੋਈ ਸੰਗ ਸ਼ਰਮ ਨਹੀਂ ਸੀ ਵੀ ਮੇਰਾ ਘਰ ਉੱਜੜ ਗਿਆ ਜਾਂ ਕੁਝ ਵੀ ਹੋ ਗਿਆ। ਕਹਿੰਦਾ ਉਹ ਫਿਰ ਨੱਚ ਟੱਪ ਕੇ ਉਵੇਂ ਰੀਲਾਂ ਪਾਈ ਜਾਵੇ। ਕਹਿੰਦਾ ਸਾਡੇ ਘਰੇ 2 ਮਹੀਨੇ ਕਿਸੇ ਨੇ ਚੱਜ ਤਰ੍ਹਾਂ ਰੋਟੀ ਨਹੀਂ ਖਾਧੀ ਤੇ ਕਹਿੰਦਾ ਉਹ ਰੀਲਾਂ ਪਾਈ ਜਾਵੇ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਪਾਉਣ ਦਾ ਮਤਲਬ।